ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਦੋ ਤੇ ਦੋਨੇ ਹੀ ਸੂਏ ਸਵਾਏ ਆ ਤੇ ਦੋਨਾਂ ਦੇ ਬਾਈ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਹੀ ਲਾਈਵ ਮਿਲਕਿੰਗ ਕਰ ਦੇਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਥੋੜੀ ਲੰਬੀ ਜ਼ਰੂਰ ਹੋ ਜੂਗੀ ਪਰ ਐਂਡ ਤੱਕ ਵੇਖਿਓ ਜੀ, ਪ੍ਰੋਪਰ ਡਿਟੇਲ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
6283740133।
ਦੋ ਨਗ ਆ ਜੀ ਅੱਜ ਆਪਣੇ ਕੋਲ?
ਹਾਂਜੀ, ਦੋ ਆ ਜੀ।
ਕਿੱਧਰੋਂ ਕਰਕੇ ਸ਼ੁਰੂ ਜੀ?
ਕਿੱਧਰੋਂ ਮਰਜ਼ੀ ਚਲਾ ਲਓ ਜੀ।
ਇਧਰੋਂ ਵੱਡੀ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ 3-4 ਦਿਨ ਹੋ ਗਏ ਸੂਈ ਨੂੰ।
ਬੱਚਾ ਕਿਹੜਾ ਜੀ ਇਹਦਾ?
ਬੱਚਾ ਇਹਦਾ ਉਹ ਕਾਲਾ ਬੱਚਾ ਜੀ, ਉਹ ਵੇ ਖੜਾ ਜੀ।
ਕਾਲਾ ਬੱਚਾ, ਠੀਕ ਆ। ਮੇਲ ਕਾਫ ਆ ਗਿਆ।
ਹਾਂਜੀ।
ਜੇਰ ਕੰਪਲੀਟ ਆ ਜੀ?
ਜੇਰ ਜੂਰ ਨੂੰ ਓਕੇ ਆ ਜੀ।
ਕਿੰਨੀ ਬੌਲੀ ਜੋਖ ਦਾਂਗੇ ਬਾਈ?
ਹੈ 20 ਤੋਂ ਬਾਹਰ, ਆਪਾਂ 20 ਕਿਲੋ ਕਹਿ ਕੇ ਦਿੰਨੇ ਆ, 20 ਅਗਲਾ ਜੋਖ ਕੇ ਲੈ ਜੇ, ਭਾਵੇਂ 4 ਦਿਨ ਤੋਲੀ ਜਾਵੇ ਕੋਈ। ਆਪਾਂ ਕਿਸੇ ਨੂੰ ਐ ਨੀ ਕਹਿਣਾ ਵੀ ਇੱਕ ਡੰਗ ਤੋਲ ਲਾ, ਦੋ ਡੰਗ ਤੋਲ ਲਾ।
ਠੀਕ ਆ।
ਹਾਂਜੀ।
ਥਣਾ ਦੀ ਬਾਕੀ ਪਤਾ ਲੱਗ ਹੀ ਜਾਣਾ ਕਿਉਂਕਿ ਆਪਾਂ ਚਵਾਈ ਕਰਦੇ ਨੇ।
ਥਣਾ ਦੀ ਮੈਂ ਨਾ ਵੀ ਕਿਸੇ ਵੀ ਬੰਦੇ ਨੇ ਕਿੰਨੇ ਵੀ ਪਸ਼ੂ ਰੱਖੇ ਹੋਣ, ਪਰ ਇਹਦੇ ਨਾਲ ਦੀ ਚਵਾਈ ਨਹੀਂ ਅੱਜ ਤਾਈਂ ਵੇਖੀ ਹੋਣੀ ਕਿ ਇੰਨੀ ਚੰਗੀ ਚਵਾਈ ਆ।
ਇੰਨੀ ਇੱਕ ਨੰਬਰ ਚਵਾਈ, ਮੋਟੀ ਪੂਰੀ ਹੈ।
ਹਾਂ, ਪੂਰੀ ਮੋਟੀ।
ਕਿੰਨਾ ਕੱਦ ਹੋਊ ਬਾਈ ਇਹਦਾ?
ਕੱਦ ਇਹਦਾ ਬੜਾ ਡਬਲ ਆ ਯਾਰ, ਚੰਗੇ ਵੱਡੇ ਝੋਟੇ ਜਿੱਡਾ ਕੱਦ ਆ।
5.5 ਫੁੱਟ ਦੇ ਆਸੇ-ਪਾਸੇ ਹੋਊਗਾ।
ਬਹੁਤ ਵੱਡਾ ਕੱਦ ਆ ਜੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਕੱਦ ਕਾਠ ਵੀ ਵੱਡਾ ਹੀ ਆ। ਬੱਚਾ ਮਗਰ ਇਹਦੇ ਮੇਲ ਕਾਫ ਆ ਗਿਆ ਵੀਰੇ। ਬਾਈ ਦੱਸਦਾ ਕਿ ਬੌਲੀ ਜਿਹੜੀ ਨੈਟ ਤਿਆਰ ਹੋਊਗੀ ਉਹ 20 ਤੋਂ ਪਲੱਸ ਆ, ਤੁਸੀਂ 20 ਮੰਨ ਕੇ ਆ ਜਾਓ। 20 ਕਿਲੋ ਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਥਣਾਂ ਦੀ ਬਿਲਕੁਲ ਓਕੇ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਬਾਕੀ ਵੀਰੇ ਜੇ ਐਡੀ ਵੈੜ ਨੇ ਨਾ ਦੁੱਧ ਕੱਢਿਆ ਫਿਰ ਕੱਢਣਾ ਵੀ ਕਿਹਨੇ ਆ। ਰੰਗ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੋਟਾ ਗੁੱਲੇ ਵਾਲਾ ਥਣ ਲੱਗਿਆ। ਬਾਕੀ ਬਾਈ ਕਹਿੰਦਾ ਜਿਹੜੀ ਇਹਦੀ ਚਵਾਈ ਆ, ਇਹੋ ਜਿਹੀ ਚਵਾਈ ਨਹੀਂ ਕਿਸੇ ਦੀ, ਇੱਕ ਨੰਬਰ ਭੋਲੀ। ਤੇ ਕੀਮਤ ਬਾਈ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹ 80,000 ਦੀ ਦੇਵਾਂਗੇ ਜੀ।
ਹੋ ਜੂ ਮਾੜਾ ਮੋਟਾ?
ਥੋੜਾ ਬਹੁਤਾ ਹੋ ਜਾਊਗਾ ਜੀ।
ਠੀਕ ਆ। ਜਿਹੜਾ 2 ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਵਾਂ ਜੀ?
ਦੂਜਾ ਹੀ ਇਹਦਾ, ਕੋਈ ਤੀਜਾ ਮੰਨ ਲੈ ਬਾਈ ਯਾਰ ਬਸ।
ਉਹ ਆਪਣੀ ਖਰੀਦੀ ਹੁੰਦੀ ਆ।
ਹਾਂ, ਖਰੀਦੀ ਵੀ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ 6 ਦਿਨ ਹੋ ਗਏ ਹੋਣਗੇ, 7 ਇਹਦਾ ਬੱਚਾ ਹੈ।
ਠੀਕ ਆ। ਤੇ ਕਿੰਨਾ ਕੁ ਨੈਟ ਦੁੱਧ ਤਿਆਰ ਹੈ ਇਹਦੇ ਥੱਲੇ?
ਇਹ ਥੱਲੇ 18 ਕਿਲੋ ਹੋਊਗਾ ਜੀ, ਬਾਕੀ ਹੁਣ ਤੁਹਾਡੇ ਮੂਹਰੇ ਹੀ ਆ ਜਾਣਾ ਸਾਰਾ ਕੁਝ।
ਸਾਹਮਣੇ ਹੀ ਆ ਜਾਣਾ।
ਹਾਂਜੀ ਹਾਂ,
ਥਣ ਭਾਂਡੇ ਦੀ ਇਹ ਵੀ ਸਾਫ਼ ਆ ਹਨਾ ਪੂਰੀ। ਇਹ ਵੀ ਤੋੜ ਕੇ ਦਿਖਾ ਦਿਓ ਜੀ ਇੱਕ ਵਾਰੀ, ਆਪਾਂ ਬਾਅਦ ਚ ਦੋਨਾਂ ਦੀ ਇਕੱਠੀ ਚਵਾਈ ਸ਼ੁਰੂ ਕਰ ਦਾਂਗੇ ਵੀਰੇ। ਥਣ ਭਾਂਡਾ ਪੂਰਾ ਚੰਗਾ ਲੱਗਿਆ ਵਾ। 18 ਕਿਲੋ ਦੀ ਤੁਸੀਂ ਆਪਦੀ ਮਿਲਕਿੰਗ ਕਰਕੇ ਲੈ ਜਿਓ, 2 ਟਾਈਮ ਚੋਲਿਓ, 4 ਚੋਲਿਓ ਤੇ ਚਾਹੇ 6 ਚੋਲਿਓ। ਸੋਹਣਾ ਫਿੱਟ ਫਿੱਟ ਲੇਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਪੂਰਾ ਚੰਗਾ, ਨਿੱਗਰ ਨਰੋਈ ਆ, ਕੋਈ ਐ ਨਹੀਂ ਵੀਰੇ ਕਰਮ ਵਾਲੀ ਲਿੱਸੀ ਲਾਵੀਂ ਆ। ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਸਕਦੇ ਆ। ਬਾਕੀ ਸਟਾਰਟਿੰਗ ਸੋਹਣੀ ਆ ਵੀਰੇ, ਦੁੱਧ ਚੰਗਾ ਪਾ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵਜਨ ਵਜੂਦ ਇਹਦਾ ਵੀ ਪੂਰਾ ਚੰਗਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹ 75,000 ਦੀ ਦੇ ਦਿਆਂਗੇ ਜੀ।
ਇਹ 75,000 ਦੀ ਦੇ ਦਾਂਗੇ। ਬਾਕੀ ਵਿੱਚੋਂ ਮਾਣ ਤਾਣ ਥੋੜਾ ਘਣਾ ਹੋ ਜਾਊਗਾ, ਕੋਈ ਫਿਕਸ ਨਹੀਂ ਹੁੰਦੀ ਡਿਮਾਂਡ।
ਚੋਦ ਗਏ।
ਚੰਗੀਆਂ ਚੰਗੀਆਂ ਵਹਿੜਾਂ ਬਾਕੀ 18 18 20 20 ਕਿਲੋ ਤਾਂ ਸਟਾਰਟਿੰਗ ਆ। ਚਵਾਈ ਆਪਾਂ ਸ਼ੁਰੂ ਕਰਦੇ ਆਂ ਜੀ। ਲਓ ਜੀ, ਚੈੱਕ ਕਰ ਸਕਦੇ ਆ। ਦੋਨੇ ਇਕੱਠੀਆਂ ਹੀ ਚੋ ਦੇਣੀਆਂ। ਬੱਚੇ ਛੱਡਦੇ ਨਹੀਂ ਹੁੰਦੇ ਬਾਈ ਫਿਰ?
ਨਾ ਬਾਈ।
ਠੀਕ ਆ।
ਆ ਬਾਲਟੀ ਵਿਖਾ ਦੀ ਖਾਲੀ ਜੋ ਥਾਂ ਧੋਲੇ ਚੰਗਾ।
ਬਾਕੀ ਵੀ ਤੁਹਾਨੂੰ ਚਵਾਈ ਦਾ ਆਪਾਂ ਸਮਾਂ ਦਿਖਾ ਦਿੰਨੇ ਆ ਜੀ। ਤੜਕੇ ਕਿੰਨੇ ਵਜੇ ਚਵਾਈ ਕੀਤੀ ਸੀਗੀ ਜੀ?
ਤੜਕੇ ਬਾਈ 6:30 ਹੋ ਜਾਂਦੇ ਆ, 6:30 6:45।
ਠੀਕ ਆ, ਹੁਣ 5:30 ਵਜੇ ਆਪਾਂ ਚਵਾਈ ਕਰ ਰਹੇ ਆ, ਅੱਧਾ ਕੁ ਘੰਟਾ ਪਹਿਲਾਂ ਕਰ ਰਹੇ ਆ ਹਨਾ?
ਹਾਂ।
ਬਾਕੀ ਤੜਕੇ ਆਪਦੀ ਕੋਈ ਵੀ ਵੀਰ ਆ ਕੇ ਲਓ ਜੀ, ਇੱਕ ਇਸ ਵੀਰ ਨੇ ਤਾਂ ਕਰਤੀ ਆ, ਬਾਲਟੀ ਪੁੱਠੀ ਹੋ ਗਈ ਆ, ਤੁਸੀਂ ਦੇਖ ਸਕਦੇ ਹੋ।
ਆ ਲਓ ਜੀ।
ਜਾਣੀ ਚਵਾਈ ਦੇ ਸਮੇਂ ਤੋਂ ਹੁਣ ਲਗਭਗ ਅੱਧਾ ਪੌਣਾ ਘੰਟਾ ਪਹਿਲਾਂ ਸ਼ੁਰੂ ਕੀਤੀ ਆ। ਓਕੇ ਮਾਤਾ, ਆ ਚਵਾਈ ਹੋ ਗਈ ਵੀਰੇ ਸ਼ੁਰੂ, ਚੈੱਕ ਕਰ ਸਕਦੇ ਹੋ। ਚਵਾਈ ਦੀ ਬਿਲਕੁਲ ਇੱਕ ਨੰਬਰ ਹੁੰਦਾ ਖੜਕਾ, ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਇਹਨੂੰ ਫੀਡ ਪਾਉਣ ਭੁੱਲ ਗਏ ਓਏ। ਚੱਲ ਕੋਈ ਨੀ। ਹੁਣ ਗਰਮੀ ਨਾਲ ਭੈਣਾ ਮੱਖੀਆਂ ਹੀ ਵਹਿੰਦੀਆਂ ਆ ਵੀ ਗਈਆਂ।
ਥੋੜੀ ਜਿਹੀ ਗਰਮੀ ਜ਼ਿਆਦਾ ਹੋ ਗਈ, ਗੇਤੀ ਗਰਮੀ ਆਊਗੀ ਐਤਕੀ ਯਾਰ। ਬਾਕੀ ਆਏ ਆ ਜੇ ਨਿਆਣਾ ਪਾਉਣਾ ਪਾ ਲਓ ਹਨਾ ਬਈ, ਨਹੀਂ ਪਾਉਣਾ ਨਾ
ਮੈਂ ਨਾ ਭਾਵੇਂ ਤਾਂ ਦੋਨੀ ਪਾਸੇ ਬਹਿ ਕੇ ਚੋਲੇ ਕੋਈ, ਭਾਵੇਂ ਇੱਕ ਪਾਸੇ, ਭਾਵੇਂ ਮਸ਼ੀਨ ਲਾ ਲੇ।
ਪਾਓ, ਜਿਵੇਂ ਚਿੱਤ ਮੰਨਦਾ ਅਗਲੇ ਦਾ।
ਹਾਂ, ਮਸ਼ੀਨ ਵੀ ਕੋਲੇ ਪਈ ਆ, ਜਿਵੇਂ ਅਗਲੇ ਦਾ ਚਿੱਤ ਮੰਨਦਾ ਉਵੇਂ ਚੋਲੇ। ਨਾ ਪੁੱਤ ਬਸ। ਟਾਈਮ ਤੋਂ ਟਾਈਮ ਦੋਵਾਂ ਦੋਵਾਂ ਥਣਾਂ ਚੋਂ ਬਾਲਟੀ ਡੱਕ ਦਿੰਦੀ ਆ।
ਠੀਕ ਹੈ ਜੀ।
ਤੜਕੇ ਤਾਂ ਵੈਸੇ ਹੀ ਦੁੱਧ ਪਸ਼ੂ ਵੱਧ ਕੱਢਦਾ।
ਰਾਤ ਨੂੰ ਮੌਸਮ ਠੰਡਾ ਹੁੰਦਾ ਨਾ।
ਆ ਡਰਮ ਵੀ ਪੁੱਠਾ ਕਰ ਦਿਓ ਜੀ ਪਹਿਲਾਂ ਪਾਉਣ ਤੋਂ ਪਹਿਲਾਂ।
ਕਰਦੇ ਆ, ਕਰਦੇ ਆ। ਆਹ ਤਾਂ ਮੈਨੂੰ ਪਤਾ ਜੇ ਹੋਰ 5-4 ਦਿਨ ਸਾਂਭਣੀ ਹੋਵੇ ਨਾ, 30 ਕਿਲੋ ਦੁੱਧ ਵੀ ਤਲਾ ਦਿਆਂਗੇ। ਆਹ ਦੋ ਥਣਾਂ ਦਾ ਹੁਣ ਤੁਹਾਡੇ ਸਾਹਮਣੇ ਵਿਖਾ ਦੂੰਗਾ। ਲਓ ਜੀ,
ਲਓ ਜੀ, ਡਰਮ ਵੀ ਪੁੱਠਾ ਹੋ ਗਿਆ। ਆ ਬਾਲਟੀ ਇੱਕ ਬੁੱਕ ਦੀ ਪੂਰੀ।
ਆਹ ਵੇਖ ਲਓ।
ਕਿੰਨੇ ਕਿਲੋ ਦੀ ਹੋਊ ਬਾਈ ਇਹ?
ਯਾਰ ਤੋਲੀ ਨਹੀਂ, ਮੈਂ ਐਵੇਂ ਕਹਿ ਦਿਆਂ, ਇਹ ਕੁਛ ਕਹਿ ਨਹੀਂ ਸਕਦਾ। ਦੂਜੀਆਂ ਬਾਲਟੀਆਂ ਵੱਡੀਆਂ ਤਾਂ ਤੋਲੀਆਂ ਵਾਂ, ਇਹ ਉਹਨਾਂ ਨਾਲੋਂ ਛੋਟੀ ਐ, ਐਵੇਂ ਮੈਂ ਝੂਠ ਮਾਰੀ ਜਾਵਾਂ। ਯਾਨੀ 6-7 ਕਿਲੋ ਦੀ ਹੋਊਗੀ।
ਹੋਊਗੇ ਇੰਨੇ ਕੁ ਤਾਂ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਪਹਿਲਾਂ ਤਾਂ ਊਂ ਹੀ ਵੀਡੀਓ ਬਣਾਉਣ ਦਾ ਇਰਾਦਾ ਸੀ, ਫਿਰ ਮੈਂ ਕਿਹਾ ਯਾਰ ਕਿਸੇ ਭੈਣ ਭਰਾ ਨੇ ਦੂਰੋਂ ਆਉਣਾ ਹੁੰਦਾ, ਨਾ ਇਹਦਾ ਅਗਲਾ ਚਵਾਈ ਵੇਖ ਲੂ, ਨਾ ਇਹ ਦੁੱਧ ਵੇਖ ਲੂਗਾ,
ਨਾਲੇ ਠੰਡੀ ਸੀਲ ਦਾ ਪਤਾ ਲੱਗ ਜਾਂਦਾ।
ਸਭ ਕਾਹੇ ਦਾ ਲੱਗ ਜਾਂਦਾ। ਹੁਣ ਇਹ 'ਚ ਕੋਈ ਓਹਲਾ ਨਹੀਂਗਾ। ਆਪਾਂ 20 ਕਿਹਾ ਦੁੱਧ ਹੋਊਗਾ, 22 ਹੋਵੇ, 23 ਹੋਵੇ, ਕਿੰਨਾ ਹੋਵੇ, ਆਪਾਂ 20 ਕਿਲੋ ਦੁੱਧ ਕਿਹਾ ਇਹਦਾ। ਬਸ ਇਹਨੂੰ ਮੈਂ ਫੀਡ ਪਾਉਣੋਂ ਭੁੱਲ ਗਿਆ, ਉਹਨੂੰ ਤਾਂ ਪਾ ਲਈ।
ਠੀਕ ਆ,
ਚੋਣ ਲੱਗੇ ਬੁੱਕ ਫੀਡ ਸੈੱਟ ਲਈ ਦੀ। ਨਹੀਂ ਚਾਰਾਂ ਥਣਾਂ ਚੋਂ ਕੋਈ ਐ ਭਾਵੇਂ ਨਾ ਕੰਡੇ ਤੇ ਤੋਲ ਕੇ ਚੋਲੇ, ਚਾਰਾਂ ਚੋਂ ਇੱਕੋ ਜਿਹਾ ਹੋਊ, ਨਾ ਕਿਸੇ ਧਾਰ ਦਾ ਇੱਕ ਦਾ ਵੀ ਫਰਕ ਨਹੀਂ ਹੋਣਾ।
ਠੀਕ ਆ।
ਬਸ ਅਗਲਾ ਕਹਿੰਦਾ ਨਾ ਨਲਕੇ ਵਰਗੀ ਚਵਾਈ ਹੈ, ਨਲਕੇ ਵਰਗੀ ਚਵਾਈ ਹੈ ਇਹਦੀ।
ਮੋਟੀ ਚਵਾਈ ਆ ਪੂਰੀ।
ਬਸ ਪੁੱਤ ਬਸ।
ਬਸ ਹੁਣ ਤਾਂ ਧਾਰਾਂ ਹੀ ਹੋਣਗੀਆਂ। ਹਜੇ ਤਾਂ ਇਹਦੇ ਤਾਂ ਭਲਾਂ ਵੀ ਆ।
ਹੂੰ, ਦਿਨ ਥੋੜੇ ਹੋਏ ਆ ਨਾ ਹਜੇ।
ਹਾਂ, ਲਿਆਵਾਂ ਬਾਲਟੀ?
ਹੂੰ,
ਆ ਲੈ ਮਿੱਤਰਾ, ਅਗਲੇ ਨੂੰ ਕੰਡੇ ਕੰਡੇ ਤੇ ਲੈ ਜੀ ਅਗਲੇ ਨੂੰ ਫੇਰ ਭਾਵਾਂ।
ਬਸ ਉੱਥੇ ਰੱਖ ਦੋ, ਉੱਥੇ ਰੱਖ ਦੋ। ਹੂੰ, ਭਲਾ ਕੰਡੇ ਤੇ ਲੈ ਜਾਓ। ਉਧਰ ਬਾਲਟੀ ਦੀ ਲੋੜ ਹੈਗੀ ਕਿ ਸਰਜੂ ਜੀ?
ਲੈ ਇਹਦੇ ਚ ਮਾਰ ਦੇ ਜਿਹੜੀਆਂ ਚਾਰ ਧਾਰਾਂ ਹੋਣਗੀਆਂ।
ਬਸ ਹੁਣ ਤਾਂ ਧਾਰਾਂ ਹੀ ਰਹਿ ਗਈਆਂ ਜੀ ਮਗਰ।
ਹਾਂ, ਇਹਦੇ
ਹੂੰ, ਲਓ ਜੀ, ਕਰੋ ਚੈੱਕ।
ਇਹ ਉਹਦੇ ਨਾਲੋਂ ਵੱਡੀ ਆ ਬਾਲਟੀ।
ਇਹ ਵੱਡੀ ਬਾਲਟੀ ਆ।
ਚੱਲ ਬਸ ਕਰ, ਵੀਡੀਓ ਹੀ ਲੰਮੀ ਹੋ ਜਾਂਦੀ ਆ, ਹੁਣ ਤਾਂ ਵੱਧ ਤੋਂ ਵੱਧ ਅੱਧਾ ਕਿਲੋ ਪਾਈਆ ਹੋਊਗਾ ਜੇ ਹੋਇਆ ਤਾਂ।
ਓਕੇ ਜੀ, ਓਕੇ ਜੀ। ਹੂੰ, ਬਸ ਹੁਣ ਤਾਂ ਥੋੜਾ ਘਣਾ ਹੀ ਰਹਿ ਗਿਆ ਜੀ।
ਹਾਂ ਬਸ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਕੋਈ ਵੀ ਵੀਰ ਆ ਹੁਣ ਚਵਾਈ ਕਰਤੀ ਆ ਤੇ ਤੜਕੇ ਆਪਦੀ ਆ ਕੇ 6 6:30 ਆ ਕੇ ਚੋ ਸਕਦਾ ਜੀ।
ਸਹੀ ਗੱਲ।
ਧੰਨਵਾਦ।